ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਮੇਵਾ ਨੂੰ ਲੱਗਦਾ ਮੇਵਾ।
ਕਰਕੇ ਕੋਈ ਦੇਖ ਲੋ, ਮੇਵਾ ਨੂੰ ਲੱਗਦਾ ਮੇਵਾ। ਕਰਕੇ ਕੋਈ ਦੇਖ ਲੋ, ਮੇਵਾ ਨੂੰ ਲੱਗਦਾ ਮੇਵਾ।
ਕਰਕੇ ਕੋਈ ਦੇਖ ਲੋ, ਮੇਵਾ ਨੂੰ ਲੱਗਦਾ ਮੇਵਾ। ਕਰਕੇ ਕੋਈ ਦੇਖ ਲੋ, ਮੇਵਾ ਨੂੰ ਲੱਗਦਾ ਮੇਵਾ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਸਭ ਤੋਂ ਪਹਿਲਾਂ ਤਾਂ ਸਾਰੀ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਭਗਤ ਭਗਤ ਰਵਿਦਾਸ ਮਹਾਰਾਜ ਜੀ ਦੇ 649ਵੇਂ ਪ੍ਰਕਾਸ਼ ਦਿਹਾੜੇ ਦੇ ਸੰਬੰਧ ਦੇ ਵਿੱਚ ਸਮੂਹ ਸੰਗਤਾਂ ਵੱਲੋਂ ਹਰੇਕ ਸਾਲ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੰਗਤਾਂ ਦੇ ਸਹਿਯੋਗ ਨਾਲ ਨਗਰ ਕੀਰਤਨ ਸਜਾਏ ਨੇ। ਕੱਲ੍ਹ ਦੇ ਅਖੰਡ ਪਾਠ ਆਰੰਭ ਨੇ ਤੇ ਕੱਲ੍ਹ ਗੁਰੂ ਘਰ ਵਿਖੇ ਭੋਗ ਪਾਏ ਜਾਣਗੇ। ਸਾਰੀ ਸੰਗਤ ਦੇ ਸਹਿਯੋਗ ਨਾਲ ਹਰੇਕ ਸਾਲ ਬੜੇ ਹੀ ਧੂਮ-ਧਾਮ ਨਾਲ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਮਨਾਏ ਜਾਂਦੇ ਆ ਤੇ ਸਮੂਹ ਸੰਗਤ ਨੂੰ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ।
ਕਿਸ ਤਰ੍ਹਾਂ ਦਾ ਉਤਸ਼ਾਹ ਜਿਹੜਾ?
ਉਤਸ਼ਾਹ ਬਹੁਤ ਆ ਜੀ, ਦੇਖਣ ਨੂੰ, ਤੁਸੀਂ ਦੇਖ ਸਕਦੇ ਹੋ ਸੰਗਤ ਵੀ, ਹਜੇ ਅੱਧਾ ਘੰਟਾ ਹੋਇਆ ਵਾ ਚੱਲੇ ਨੂੰ ਤੇ ਸੰਗਤਾਂ ਦਾ ਕੋਈ ਹਿਸਾਬ ਨਹੀਂ ਹੋਇਆ ਕਿੰਨੀ ਸੰਗਤ
ਜੀ। ਕੱਲ੍ਹ ਜਿਹੜੇ ਕੀ ਸਮਾਗਮ ਹੋਣਗੇ?
ਕੱਲ੍ਹ ਜੀ 11 ਵਜੇ, 10 ਕੁ ਵਜੇ ਨੂੰ ਅਖੰਡ ਪਾਠ ਦੇ ਭੋਗਾਂ ਤੋਂ ਬਾਅਦ ਵਧੀਆ ਕੀਰਤਨੀ ਜੱਥਿਆਂ ਵੱਲੋਂ 2 ਘੰਟੇ ਕੀਰਤਨ ਕੀਤਾ ਜਾਏਗਾ, ਗੁਰੂ ਕੇ ਲੰਗਰ ਚੱਲਣਗੇ ਜੀ।